ਹਾਂਜੀ, ਕੀ ਨਾਂ ਤੁਹਾਡਾ ਤੇ ਕੀ ਹਾਦਸਾ ਹੋਇਆ ਪੂਰਾ?
ਜੀ, ਮੇਰਾ ਨਾਮ ਆਸ਼ਾ ਬਿੰਦਰਾ। ਅਸੀਂ ਡੇਰੇ ਜਾ ਰਹੇ ਸੀ, ਮੈਂ ਤੇ ਮੇਰੇ ਵੱਡੇ ਦੀਦੀ, ਤੇ ਪਤਾ ਨਹੀਂ ਬਾਈ ਚਾਂਸ ਵੀ ਸ਼ਾਇਦ ਪਿੱਛੇ ਦੇ ਲੱਗਿਆ ਹੋਵੇ ਇੱਥੋਂ ਗਲੀ ਚੋਂ ਹੀ, ਪਰ ਗਲੀ 'ਚ ਪਹੁੰਚੇ ਹਾਂ ਤੇ ਇੱਕੋ ਦਮ ਉਹਨੂੰ ਬੈਗ ਖੋਹ ਕੇ ਲੈ ਗਿਆ। ਬੈਗ ਉਹਨੇ ਵੀ ਨਹੀਂ ਛੱਡਿਆ ਤੇ ਮੈਂ ਵੀ ਨਹੀਂ ਛੱਡਿਆ, ਮੇਰੇ ਤੋਂ ਵੀ ਨਹੀਂ ਛੜੀਚਾ।
ਇਹਨੇ ਕਿਸੇ ਨੂੰ ਆਵਾਜ਼ ਨਹੀਂ ਮਾਰੀ, ਕੋਈ ਬੋਲਿਆ ਨਹੀਂ, ਤੇ ਕੀ ਫਾਇਦਾ ਮੱਲਿਆ ਰਹਿ ਗਿਆ।
ਮੈਂ ਇੱਕ ਮਿੰਟ 'ਚ ਮਗਰ ਭੱਜਿਆ ਜੀ, ਪਰ ਉਹਨਾਂ ਨੂੰ ਬੰਦਾ ਨਿਕਲ।
ਹਾਂਜੀ, ਕੀ ਨਾਂ ਤੁਹਾਡਾ ਤੇ ਕੀ ਹਾਦਸਾ ਹੋਇਆ ਪੂਰਾ?
ਜੀ, ਮੇਰਾ ਨਾਮ ਆਸ਼ਾ ਬਿੰਦਰਾ। ਅਸੀਂ ਡੇਰੇ ਜਾ ਰਹੇ ਸੀ, ਮੈਂ ਤੇ ਮੇਰੇ ਵੱਡੇ ਦੀਦੀ, ਤੇ ਪਤਾ ਨਹੀਂ ਬਾਈ ਚਾਂਸ ਵੀ ਸ਼ਾਇਦ ਪਿੱਛੇ ਦੇ ਲੱਗਿਆ ਹੋਵੇ ਇੱਥੋਂ ਗਲੀ ਚੋਂ ਹੀ, ਪਰ ਗਲੀ 'ਚ ਪਹੁੰਚੇ ਹਾਂ ਤੇ ਇੱਕੋ ਦਮ ਉਹਨੂੰ ਬੈਗ ਖੋਹ ਕੇ ਲੈ ਗਿਆ। ਬੈਗ ਉਹਨੇ ਵੀ ਨਹੀਂ ਛੱਡਿਆ ਤੇ ਮੈਂ ਵੀ ਨਹੀਂ ਛੱਡਿਆ, ਮੇਰੇ ਤੋਂ ਵੀ ਨਹੀਂ ਛੜੀਚਾ।
ਤੇ ਕਿੰਨੀਆਂ ਕੁ ਸੱਟਾਂ ਲੱਗੀਆਂ ਤੇ ਕੀ ਕਹੋਗੇ ਤੁਸੀਂ?
ਸੱਟਾਂ ਬਸ ਥੋੜ੍ਹੀ ਜਿਹੀ, ਖਾਸ ਨਹੀਂ ਹੈਗੀ, ਵੀ ਆਹ ਹੱਥ 'ਤੇ ਥੋੜ੍ਹੀ, ਗੋਡੇ 'ਤੇ, ਬਾਕੀ ਝਰੀਟਾਂ ਹੀ ਆ ਹਲਕੀਆਂ ਹਲਕੀਆਂ।
ਬੈਗ 'ਚ ਕੀ ਸਮਾਨ ਸੀ?
ਬੈਗ 'ਚ ਡੇਰੇ ਦੀਆਂ ਚਾਬੀਆਂ ਸੀ ਤੇ ਨਾਲ ਮੇਰਾ ਫੋਨ ਸੀ, ਆਈਫੋਨ।
ਤੇ ਕਿੰਨੀਆਂ ਕੁ ਮਹਿਲਾਵਾਂ ਸੁਰੱਖਿਅਤ ਨੇ ਮਹਿਸੂਸ ਕਰਦੇ ਵੀ ਘਰੋਂ ਹੁਣ ਤੁਸੀਂ ਅ, ਡੇਰੇ ਹੀ ਜਾ ਰਹੇ ਸੀਗੇ ਤੇ ਕਿੱਦਾਂ ਦਾ ਮਾਹੌਲ ਹੁਣ ਹੋ ਗਿਆ?
ਮੈਂ ਤਾਂ ਇਹ ਕਹਿੰਦੇ ਵੀ ਲੇਡੀਜ਼ ਨੂੰ ਥੋੜ੍ਹਾ ਦਿੱਤਾ ਹੋਵੇ ਵੀ ਸਿਸਟਮ ਨਾਲ ਵੀ ਥੋੜ੍ਹਾ ਉਹਨੇ ਸੁਰੱਖਿਅਤ ਲਈ ਕੁਛ ਕੁਛ ਕੀਤਾ ਜਾਵੇ। ਲੇਡੀਜ਼ ਨੇ ਜਾਣਾ ਵੀ, ਮਾਰਕੀਟ ਵੀ ਜਾਣਾ, ਕਿਤੇ ਜਾਣਾ ਵੀ, ਆਉਣਾ ਵੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਔਰ ਕੀ ਪੂਰਾ ਹਾਦਸਾ ਹੋਇਆ ਹੈ ਔਰ ਕਿੱਦਾਂ ਹੋਇਆ ਜੀ?
ਮੇਰਾ ਨਾਮ ਕਰਮਚੰਦ ਹੈ। ਮੇਰੀ ਛੋਟੀ ਭਾਬੀ ਤੇ ਮੇਰੀ ਵਾਈਫ ਡੇਰੇ ਨੂੰ ਚਾਰ ਸਵਾ ਸਵਾ ਕੁ ਚਾਰ ਵਜੇ ਜਾ ਰਹੇ ਸੀ। ਰਸਤੇ 'ਚ ਸਨੈਚਰ ਪੈ ਗਿਆ ਨੇ, ਬਹੁਤ ਬੁਰੀ ਤਰੀਕੇ ਨਾਲ ਘਸੀਟਿਆ। ਨੁਕਸਾਨ ਤੋਂ ਬਚਾਇਆ। ਪੁਲਿਸ ਨੂੰ ਇਨਫੋਰਮੇਸ਼ਨ ਤਾਂ ਨਹੀਂ ਦਿੱਤੀ ਕਿ ਸਾਨੂੰ ਨਹੀਂ ਲੱਗਦਾ ਕਿ ਇਹਨਾਂ ਤੇ ਠੱਲ ਪੁਲਿਸ ਪਾ ਸਕੇ। ਪੁਲਿਸ ਦੀ ਕਾਰਵਾਈ ਦੀ ਉਡੀਕ ਹੈ, ਕੋਈ ਆਪੇ ਕਰਨੀ ਚਾਹੁੰਦੀ ਤਾਂ ਕਰੇ, ਅਸੀਂ ਕੋਈ ਕੰਪਲੇਂਟ ਨਹੀਂ ਦੇਣਾ ਚਾਹੁੰਦੇ।
ਕੀ ਹਾਦਸਾ ਹੋਇਆ ਕਿਵੇਂ ਜੀ ਤੇ ਉਹਨਾਂ ਨੂੰ ਕਿੰਨੀਆਂ ਕੁ ਸੱਟਾਂ ਵੱਜੀਆਂ ਨੇ?
ਉਹਨਾਂ ਦੇ ਹੱਥ ਤੇ ਲੱਗੀਆਂ, ਗੋਡੇ ਤੇ ਲੱਗੀਆਂ, ਘਸੀਟਦੇ ਗਏ ਮਗਰ ਵੀਡੀਓ ਹੈ ਪਿਆਤੀ ਗਈ ਹੈ ਤੇ ਨੁਕਸਾਨ ਹੁਣੋਂ ਬਚ ਗਿਆ। ਪੁਲਿਸ ਕਾਰਵਾਈ ਦੀ ਉਡੀਕ ਹੈ, ਪੁਲਿਸ ਕੀ ਕਰਦੀ ਹੈ। ਇਹ ਤਾਂ ਪਾਈਏ ਤੁਹਾਨੂੰ ਨਿਊਜ਼ ਤਾਂ ਦਿੱਤੀ ਹੈ ਕਿ ਲੋਕਾਂ ਦਾ ਭਲਾ ਹੋ ਸਕੇ, ਹੋਰ ਵੀ ਲੇਡੀਜ਼ ਦਲੇਰੀ ਨਾਲ ਆਪਣੇ ਆਪ ਨੂੰ ਬਚਾਉਣ।